ਲਓ ਜੀ, ਗਾਜਰ ਤੇ ਗੋਭੀ ਦਾ ਬਹੁਤ ਹੀ ਟੇਸਟੀ ਖੱਟਾ ਮਿੱਠਾ ਗੁੜ ਵਾਲਾ ਅਚਾਰ। ਜੇਕਰ ਤੁਸੀਂ ਇਸ ਤਰ੍ਹਾਂ ਬਣਾਓਗੇ ਨਾ, ਤੁਸੀਂ ਦੋ ਸਾਲ ਰੱਖੋ, ਤਿੰਨ ਸਾਲ ਰੱਖੋ, ਕਦੇ ਵੀ ਖਰਾਬ ਨਹੀਂ ਹੋਵੇਗਾ। ਤੇ ਇਸ ਤਰੀਕੇ ਨਾਲ ਬਣਾਓ, ਖਾਓ, ਬਹੁਤ ਵਧੀਆ ਚਟਪਟਾ ਅਚਾਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. Waheguru ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ, ਆਪਣੇ ਪਰਿਵਾਰਾਂ 'ਚ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ ਤੇ ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਤੁਹਾਡੇ ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ। ਤੁਸੀਂ ਦੇਖ ਰਹੇ ਹੋ ਜੀ ਗੋਭੀ, ਗੋਭੀ ਅੱਜ ਕੱਲ੍ਹ ਬਹੁਤ ਆ ਰਹੀ ਆ ਤੇ ਨਾਲ ਹੈਗੀਆਂ ਗਾਜਰਾਂ। ਗੋਭੀ ਤੇ ਗਾਜਰ ਦਾ ਅਚਾਰ ਪਾਉਣਾ ਆ ਜੀ। ਇਹ ਹੈਗੀਆਂ ਦੋ ਕਿੱਲੋ ਗਾਜਰਾਂ ਆ ਤੇ ਪੰਜ ਕਿੱਲੋ ਗੋਭੀ ਆ। ਦੋ ਤੋਂ ਉੱਪਰ ਹੀ ਸੀਗੀਆਂ, ਦੋ ਕਿੱਲੋ ਤੋਂ ਉੱਪਰ ਸੀਗੀਆਂ ਗਾਜਰਾਂ, ਥੋੜ੍ਹੀਆਂ ਬਹੁਤ ਢਾਈ ਕੁ ਕਿੱਲੋ ਹੋਈਆਂ ਜਾਂ ਤਿੰਨ ਕਿੱਲੋ ਦੇ ਲਗਭਗ, ਤਿੰਨ ਕਿੱਲੋ ਤੋਂ ਘੱਟ ਸੀਗੀਆਂ। ਅਤੇ ਇਹ ਜਿਹੜੀ ਗੋਭੀ ਆ ਇਸ ਤਰ੍ਹਾਂ ਨਾ ਇਹਦੇ ਸਾਰੇ ਡੰਡਲ ਅਲੱਗ ਕਰਕੇ, ਜਿਸ ਤਰ੍ਹਾਂ ਇੱਦਾਂ ਗੋਭੀ ਦਾ ਫੁੱਲ ਹੁੰਦਾ ਨਾ, ਉੱਥੋਂ ਇਹਨੂੰ ਕੱਟਣਾ ਆਪਾਂ। ਦੇਖੋ ਇਸ ਤਰ੍ਹਾਂ ਇਹਨੂੰ ਮੈਂ ਵਿਚਾਲਿਓਂ ਨਹੀਂ ਕੱਟਣਾ, ਫੁੱਲ ਛੋਟਾ ਨਹੀਂ ਕਰਨਾ। ਜਿਵੇਂ ਫੁੱਲ ਦੇ ਵਿੱਚ ਇਹਨਾਂ ਦੀਆਂ ਦੇਖੋ ਇਸ ਤਰ੍ਹਾਂ ਅਲੱਗ-ਅਲੱਗ ਫੁੱਲ ਲੱਗੇ ਹੋਏ ਨਾ, ਦੇਖੋ ਇਸ ਤਰ੍ਹਾਂ ਛੋਟੇ ਛੋਟੇ, ਇਸ ਤਰ੍ਹਾਂ ਹੀ ਮੈਂ ਇਹਨਾਂ ਨੂੰ ਤੋੜਨਾ ਆ ਜਾਂ ਕੱਟਣਾ ਕਹਿ ਲਓ। ਅਤੇ ਇਹ ਅਚਾਰ ਬਣਾਉਣਾ ਜੀ ਆਪਾਂ ਗਾਜਰ ਅਤੇ ਗੋਭੀ ਵਾਲਾ ਗੁੜ ਵਾਲਾ ਅਚਾਰ ਬਣਾਉਣਾ, ਚਟਪਟਾ ਅਚਾਰ ਬਣਾਉਣਾ ਆ। ਇਹ ਅਚਾਰ ਇੱਕ ਇਹੋ ਜਿਹਾ ਅਚਾਰ ਆ ਜਿਹਨੂੰ ਤੁਸੀਂ ਸਾਲਾਂ ਤੱਕ ਰੱਖ ਸਕਦੇ ਆ ਅਗਰ ਤੁਸੀਂ ਪੂਰੀ ਇਹਤਿਆਤ ਵਰਤੋਗੇ। ਤੁਸੀਂ ਦੋ ਸਾਲ ਰੱਖੋ, ਤਿੰਨ ਸਾਲ ਰੱਖੋ, ਭਾਵੇਂ ਪੰਜ ਸਾਲ ਵੀ ਰੱਖੋ, ਅਚਾਰ ਖਰਾਬ ਨਹੀਂ ਹੋਊਗਾ ਅਗਰ ਤੁਸੀਂ ਇਹਨੂੰ ਗਿੱਲਾ ਚਮਚ ਨਾ ਲਾਉਂਗੇ ਅਤੇ ਪੂਰੇ ਇਹਦੇ ਵਿੱਚ ਪ੍ਰੋਪਰ ਮਸਾਲੇ ਪਾਉਂਗੇ। ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ, ਤੁਸੀਂ ਇਸ ਤਰ੍ਹਾਂ ਇਹਨੂੰ ਮਸਾਲੇ ਨੂੰ ਬਣਾ, ਅਚਾਰ ਨੂੰ ਬਣਾ ਕੇ ਦੇਖਿਓ, ਖਰਾਬ ਨਹੀਂ ਹੋਊਗਾ ਜੀ। ਮੇਰੇ ਤਾਂ ਤਿੰਨ ਤਿੰਨ ਸਾਲ ਵੀ ਲੰਘ ਜਾਂਦੇ ਸੀਗੇ ਪਹਿਲਾਂ ਜਦੋਂ ਮੈਂ ਬਣਾਉਂਦੀ ਹੁੰਦੀ ਸੀ ਅਚਾਰ। ਅਤੇ ਕੋਈ ਵੀ ਅਚਾਰ ਬਣਾ ਲਓ ਤੁਸੀਂ, ਬੜੇ ਧਿਆਨ ਦੇ ਨਾਲ ਬਣਾਓ, ਕਦੇ ਵੀ ਖਰਾਬ ਨਹੀਂ ਹੁੰਦਾ ਅਗਰ ਤੁਸੀਂ ਜੂਠੇ ਹੱਥ ਨਾ ਲਾਓ, ਗਿੱਲਾ ਚਮਚ ਨਾ ਪਾਓ, ਲੱਕੜ ਦੇ ਹੋ ਸਕਦਾ ਲੱਕੜ ਦੇ ਚਮਚ ਨਾਲ ਜਾਂ ਸੁੱਕੇ ਚਮਚ ਨਾਲ ਅਚਾਰ ਨੂੰ ਕੱਢੋਗੇ। ਇਸ ਤਰ੍ਹਾਂ ਜੀ ਮੈਂ ਗੋਭੀ ਦੇ ਫੁੱਲ ਕੱਟ ਲਿਆ ਅਤੇ ਇੱਧਰ ਮੈਂ ਪਾਣੀ ਉਬਾਲਣ ਵਾਸਤੇ ਰੱਖਿਆ ਹੋਇਆ। ਪਾਣੀ ਤਕਰੀਬਨ ਇੱਕ ਉਬਾਲ ਆ ਗਿਆ, ਇਹਦੇ ਵਿੱਚ ਇੱਕ ਚਮਚ ਭਰ ਕੇ ਮੈਂ ਲੂਣ ਦਾ ਪਾਉਣਾ ਆ ਅਤੇ ਨਾਲ ਹੀ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਉਂਗੀ, ਅੱਧਾ ਚਮਚ। ਇਹਦੇ ਨਾਲ ਇਹ ਹੁੰਦਾ ਆ ਕਿ ਜਿਹੜੇ ਗੋਭੀ ਦੇ ਵਿੱਚ ਕੋਈ ਕੀੜਾ ਮਕੌੜਾ ਹੁੰਦਾ ਉਹ ਵੀ ਬਾਹਰ ਨਿਕਲ ਜਾਂਦਾ ਅਤੇ ਸਾਡੀ ਗੋਭੀ ਪੂਰੀ ਹਾਈਜੀਨਿਕ ਤਰੀਕੇ ਦੇ ਨਾਲ ਸਾਡੀ ਬਿਲਕੁਲ ਸਾਫ਼ ਸੁਥਰੀ ਅਤੇ ਵਧੀਆ ਹੋ ਜਾਂਦੀ ਆ। ਇਹਨੂੰ ਕੋਈ ਵੀ ਇਹਦੇ ਵਿੱਚ ਕੋਈ ਕੀੜਾ ਕੂੜਾ ਜਾਂ ਕੁਛ ਵੀ ਕਿਸੇ ਵੀ ਕਿਸਮ ਦੀ ਮਿੱਟੀ ਘੱਟਾ ਹੋਵੇ, ਸਭ ਬਿਲਕੁਲ ਬਾਹਰ ਨਿਕਲ ਜਾਂਦਾ ਗੋਭੀ ਤੋਂ। ਅਤੇ ਇਸ ਤਰ੍ਹਾਂ ਜੀ ਦੇਖੋ ਮੈਂ ਗੋਭੀ ਨੂੰ ਦੋ ਵਾਰੀ ਇਹਦੇ ਪਾਣੀ ਦੇ ਵਿੱਚ ਕਰੂੰਗੀ, ਕਿਉਂਕਿ ਪੈਨ ਤਾਂ ਵੱਡੀ ਆ ਪਰ ਗੋਭੀ ਜ਼ਿਆਦਾ ਸੀ। ਅਤੇ ਜਦੋਂ ਆਪਾਂ ਇਹਨੂੰ ਗੋਭੀ ਨੂੰ ਸੁਕਾ ਲੈਣਾ, ਫਿਰ ਇਹਨੇ ਤਕਰੀਬਨ ਇਹਦੇ ਵਿੱਚੋਂ ਅੱਧੀ ਰਹਿ ਜਾਣਾ ਆ ਜੀ। ਦੇਖੋ ਪਾਣੀ ਨੂੰ ਉਬਾਲ ਆ ਗਿਆ। ਇਸ ਤਰ੍ਹਾਂ ਮੈਂ ਗੋਭੀ ਦੇ ਪੀਸ ਪਾ ਰਹੀ ਹਾਂ ਅਤੇ ਪਾਉਣ ਤੋਂ ਬਾਅਦ ਗੈਸ ਦੀ ਫਲੇਮ ਜਿਹੜੀ ਆ ਉਨੀ ਜਿੰਨੀ ਹੈਗੀ ਉਨੀ ਰੱਖਣੀ ਆ, ਮੀਡੀਅਮ ਆ, ਮੀਡੀਅਮ 'ਤੇ ਹੀ ਰੱਖਣਾ। ਪਹਿਲਾਂ ਉਬਾਲ ਆ ਜਾਵੇ ਤੇਜ਼, ਜਦੋਂ ਪਾਣੀ ਗਰਮ ਕਰਨਾ ਆ, ਗੈਸ ਦੀ ਫਲੇਮ ਤੇਜ਼ ਕਰਕੇ ਪਾਣੀ ਨੂੰ ਇੱਕ ਉਬਾਲ ਦੇ ਲੈਣਾ, ਫਿਰ ਗੈਸ ਦੀ ਫਲੇਮ ਮੀਡੀਅਮ ਕਰ ਲੈਣੀ ਆ, ਕਿਉਂਕਿ ਪਾਣੀ ਰਿੱਝਣ ਲੱਗ ਜਾਂਦਾ ਆ।
ਅਤੇ ਉਸ ਤੋਂ ਬਾਅਦ ਜੀ ਤੁਸੀਂ ਇਹ ਗੋਭੀ ਨੂੰ ਇਸ ਤਰ੍ਹਾਂ ਇਹਦੇ ਵਿੱਚ ਪਾ ਦੇਣਾ। ਪਾਉਣ ਤੋਂ ਬਾਅਦ ਤਕਰੀਬਨ ਅੱਧਾ ਕੁ ਮਿੰਟ ਹੀ ਰੱਖਣਾ ਆ ਗੋਭੀ ਨੂੰ, ਇਹਦੇ ਵਿੱਚ ਉਬਾਲੇ ਨਹੀਂ ਦਵਾਉਣੇ ਅਤੇ ਨਾ ਹੀ ਇਹਨੂੰ ਗੋਭੀ ਨੂੰ ਇਹਦੇ ਪਾਣੀ ਦੇ ਵਿੱਚ ਰਿੰਨ੍ਹਣਾ, ਸਿਰਫ ਅੱਧਾ ਮਿੰਟ ਰਿੱਝਦੇ ਹੋਏ ਪਾਣੀ ਦੇ ਵਿੱਚ ਰੱਖਣਾ ਆ। ਅਤੇ ਹੁਣ ਤੁਸੀਂ ਦੇਖੋ, ਅੱਧੇ ਮਿੰਟ ਤੋਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ, ਇੱਕ ਮਿੰਟ ਦੇ ਲਗਭਗ ਹੋ ਗਿਆ, ਮੈਂ ਤੁਹਾਨੂੰ ਦੱਸ ਰਹੀ ਹਾਂ, ਅਤੇ ਕਿਉਂਕਿ ਗੈਸ ਦੀ ਫਲੇਮ ਮੈਂ ਘੱਟ ਕੀਤੀ ਹੋਈ ਸੀ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਗੋਭੀ ਨੂੰ ਪੂਰੇ ਤਰ ਤਰੀਕੇ ਦੇ ਨਾਲ ਛਾਣਨੀ ਦੇ ਨਾਲ ਛਾਣ ਲੈਣਾ। ਹਲਦੀ ਪਾਉਣੀ ਬਹੁਤ ਜ਼ਰੂਰੀ ਆ, ਹਲਦੀ ਨਾਲ ਇਹਦਾ ਕਲਰ ਬਹੁਤ ਸੋਹਣਾ ਰਹਿੰਦਾ ਗੋਭੀ ਦਾ। ਅਤੇ ਹਲਦੀ ਵੀ ਜਿਹੜੀ ਜੀ ਐਂਟੀਬਾਇਓਟਿਕ ਦਾ ਕੰਮ ਕਰਦੀ ਆ। ਕੋਈ ਵੀ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਪ੍ਰੋਬਲਮ, ਜਿੱਦਾਂ ਗੋਭੀ ਦੇ ਵਿੱਚ ਦਵਾਈਆਂ ਦੁਈਆਂ ਹੁੰਦੀਆਂ, ਕੋਈ ਇਹਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਹਲਦੀ ਪਾਉਣ ਦੇ ਨਾਲ ਬਿਲਕੁਲ ਸਾਫ਼ ਸੁਥਰੀ ਅਤੇ ਤੰਦਰੁਸਤ ਗੋਭੀ ਬਣ ਜਾਂਦੀ ਆ, ਤਾਂ ਜੋ ਖਾਣ ਵਾਲਾ ਵੀ ਤੰਦਰੁਸਤ ਰਹੇ। ਲਓ ਜੀ, ਇਸ ਤਰ੍ਹਾਂ ਮੈਂ ਇਹਨੂੰ ਮੈਂ ਇਹਦੇ ਝਰਨੀ ਦੇ ਨਾਲ ਕੱਢ ਰਹੀ ਹਾਂ। ਗੋਭੀ ਸਾਰੀ ਕੱਢ ਲਈ, ਪਾਣੀ ਆਪਾਂ ਚੇਂਜ ਨਹੀਂ ਕਰਨਾ। ਇਸੇ ਪਾਣੀ ਦੇ ਵਿੱਚ ਜਿਹੜੀ ਬਾਕੀ ਬਚਦੀ ਹੋਈ ਗੋਭੀ ਆ, ਉਹ ਵੀ ਮੈਂ ਪਾ ਲੈਣੀ ਆ। ਪਾਣੀ ਨੂੰ ਇਸ ਤਰ੍ਹਾਂ ਹੀ ਉਬਾਲ, ਪਾਣੀ ਉਸੇ ਫਲੇਮ 'ਤੇ, ਗੈਸ ਦੀ ਮੀਡੀਅਮ ਫਲੇਮ 'ਤੇ ਪਾਣੀ ਰਿੱਝ ਰਿਹਾ ਆ ਅਤੇ ਸਾਰੀ ਗੋਭੀ ਮੈਂ ਇਸ ਤਰ੍ਹਾਂ ਪਾ ਦੇਣੀ ਇਹਦੇ ਵਿੱਚ। ਅਤੇ ਕੋਲ ਖੜ੍ਹ ਕੇ ਹੀ ਗੋਭੀ ਨੂੰ ਅੱਧਾ ਕੁ ਮਿੰਟ ਤੁਸੀਂ ਲਵਾਉਣਾ ਆ, ਅੱਧੇ ਮਿੰਟ ਤੋਂ ਥੋੜ੍ਹਾ ਬਹੁਤ ਜ਼ਿਆਦਾ ਹੋ ਜਾਵੇ, ਇੱਕ ਮਿੰਟ ਦੇ ਵਿੱਚ ਵਿੱਚ ਮਤਲਬ ਗੋ ਗੋਭੀ ਨੂੰ ਤੁਸੀਂ ਬਾਹਰ ਕੱਢ ਲੈਣਾ ਆ, ਤਾਂ ਜੋ ਇਹ ਗੋਭੀ ਨੂੰ ਫਿਰ ਆਪਾਂ ਜਦੋਂ ਮਸਾਲਿਆਂ 'ਚ ਵੀ ਵਿੱਚ ਵੀ ਪਕਾਉਣਾ ਆ ਅਤੇ ਮੈਸ਼ੀ ਜਿਹੀ ਨਾ ਗੋਭੀ ਹੋਵੇ, ਆਪਾਂ ਬਿਲਕੁਲ ਖੜ੍ਹਵਾਂ ਜਿਹਾ ਕਰੰਚੀ ਜਿਹਾ ਅਚਾਰ ਪਾਉਣਾ ਆ ਅਤੇ ਇਹ ਅਚਾਰ ਬਹੁਤ ਟੇਸਟੀ ਬਣਦਾ ਆ। ਅਤੇ ਆਹ ਲਓ ਜੀ, ਗੋਭੀ ਸਾ ਸਾਰੀ ਮੈਂ ਕੱਢ ਲਈ ਆ। ਹੁਣ ਮੈਂ ਇਹਦੇ ਵਿੱਚ ਇਸੇ ਤਰ੍ਹਾਂ ਹੀ ਗਾਜਰਾਂ ਪਾਉਣੀਆਂ ਆ। ਦੇਖੋ, ਗਾਜਰਾਂ ਵੀ ਪਾਤੀਆਂ, ਗਾਜਰਾਂ ਨੂੰ ਵੀ ਇਸੇ ਤਰ੍ਹਾਂ ਬਹੁਤਾ ਜ਼ਿਆਦਾ ਟਾਈਮ ਨਹੀਂ ਲਗਵਾਉਣਾ। ਅਤੇ ਤੁਸੀਂ ਯਕੀਨ ਜਾਣਿਓ ਜੀ, ਜਦੋਂ ਇਹ ਅਚਾਰ ਬਣ ਚੁੱਕਾ ਸੀ, ਆਪਾਂ ਖਾਣਾ ਸ਼ੁਰੂ ਕੀਤਾ ਸੀ, ਬਹੁਤ ਹੀ ਸੋਫਟ, ਬਹੁਤ ਹੀ ਟੇਸਟੀ, ਬਹੁਤ ਜ਼ਿਆਦਾ ਵਧੀਆ ਅਚਾਰ ਬਣ ਕੇ ਤਿਆਰ ਹੋਇਆ ਸੀ ਜੀ। ਅਤੇ ਇਸੇ ਤਰ੍ਹਾਂ ਹੀ ਆਪਾਂ ਕਿਸੇ ਵੀ ਕਿਸਮ ਦਾ ਅਚਾਰ ਪਾਉਂਦੇ ਹਾਂ। ਅਤੇ ਜਿਵੇਂ ਕਿ ਮੈਂ ਪਿਛਲੀ ਵਾਰ ਮੇਰੀ ਇੱਕ ਮੇਰੇ ਚੈਨਲ 'ਤੇ ਮੇਰੇ ਉਹ ਵੀਡੀਓ ਹੈਗੀ ਆ ਜੀ ਅਰਬੀ ਦਾ ਅਚਾਰ, ਅਰਬੀ ਦਾ ਅਚਾਰ ਮੈਂ ਪਾਇਆ ਸੀ। ਉਹ ਦੇਖੋ, ਹਜੇ ਤੱਕ ਵੀ ਅਸੀਂ ਅਚਾਰ ਖਾ ਰਹੇ ਹਾਂ। ਤਕਰੀਬਨ ਛੇ ਸੱਤ ਪੰਜ ਛੇ ਛੇ ਕੁ ਮਹੀਨੇ ਹੋ ਚੱਲੇ ਅਚਾਰ ਪਾਏ ਨੂੰ, ਪੰਜ ਤੋਂ ਛੇ ਮਹੀਨੇ, ਅਤੇ ਅਚਾਰ ਬਿਲਕੁਲ ਵਧੀਆ ਆ, ਪਰਫੈਕਟ ਆ। ਹੁਣ ਸਾਡਾ ਅਚਾਰ ਸਿਰਫ ਇੱਕ ਦੋ ਚਮਚ ਹੀ ਰਹਿ ਗਏ ਆ ਇਹ ਉਹਦੇ ਗੋਭੀ ਦੇ, ਸੋਰੀ ਅਰਬੀ ਦੇ, ਅਤੇ ਅਚਾਰ ਖਰਾਬ ਨਹੀਂ ਹੋਇਆ। ਆਹ ਦੇਖੋ ਜੀ, ਮੈਂ ਇੱਕ ਧੁੱਪੇ ਮੰਜਾ ਡਾਹ ਕੇ ਉੱਤੇ ਸਾਫ਼ ਸੁਥਰੀ ਆਪਾਂ ਚਾਦਰ ਵਿਛਾ ਲੈਣੀ ਆ ਅਤੇ ਇਸ ਤਰ੍ਹਾਂ ਗੋਭੀ ਦੇ ਫੁੱਲ ਜਿਹੜੇ ਇਕੱਲੇ ਇਕੱਲੇ ਕਰ ਲਏ ਆ ਅਤੇ ਨਾਲ ਹੀ ਮੈਂ ਜਿਹੜੀਆਂ ਗਾਜਰਾਂ ਆ ਕੱਟੀਆਂ ਹੋਈਆਂ, ਇਹ ਵੀ ਇਸ ਤਰ੍ਹਾਂ ਹੀ ਕਰ ਲੈਣੀਆਂ ਆ। ਦੇਖੋ, ਧੁੱਪ ਬਹੁਤ ਵਧੀਆ ਸ਼ਾਨਦਾਰ ਧੁੱਪ ਆ, ਕੜਕ ਧੁੱਪ ਆ। ਧੁੱਪ ਇੰਨੀ ਕੁ ਲਵਾਉਣੀ ਆ ਕਿ ਜਿਹੜਾ ਗੋਭੀ ਦੇ ਵਿੱਚ ਮੋਇਸਚਰਾਈਜ਼ਰ ਆ ਜਾਂ ਮੋਇਸਚਰ ਆ, ਮਤਲਬ ਗਿੱਲਾ ਆ, ਉਹ ਸਾਰਾ ਬਿਲਕੁਲ ਧੁੱਪ ਦੇ ਨਾਲ ਸੁੱਕ ਜਾਵੇ। ਬਾਕੀ ਆਪਾਂ ਮਸਾਲਿਆਂ 'ਚ ਭੁੰਨ ਕੇ ਵੀ ਸੁਕਾਵਾਂਗੇ। ਆਹ ਦੇਖੋ, ਗੋਭੀ ਨੂੰ ਨੰਗਾ ਨਹੀਂ ਰੱਖਣਾ, ਮਿੱਟੀ ਘੱਟੇ ਤੋਂ ਬਚਾ ਕੇ ਰੱਖਣਾ ਜੀ ਗੋਭੀ ਨੂੰ। ਆ ਦੇਖੋ, ਇਸ ਤਰ੍ਹਾਂ ਕੋਈ ਪਤਲਾ ਜਿਹਾ ਕੱਪੜਾ, ਚੁੰਨੀ ਜਾਂ ਮਲਮਲ ਦਾ ਕੋਈ ਵੀ ਕੱਪੜਾ ਤੁਸੀਂ ਦੇ ਦਿਓ, ਧੁੱਪ ਤਾਂ ਫਿਰ ਵੀ ਲੱਗੀ ਜਾਣੀ ਆ ਜੀ। ਅਤੇ ਮੈਂ ਹੁਣ ਇਹਦਾ ਕੱਪੜਾ ਚੇਂਜ ਕਰ ਦਿੱਤਾ ਸੀ, ਥੋੜ੍ਹਾ ਮੈਨੂੰ ਮੋਟਾ ਲੱਗ ਰਿਹਾ ਸੀਗਾ ਅਤੇ ਮੈਂ ਇਹ 'ਤੇ ਆਹ ਬਿਲਕੁਲ ਪਤਲਾ ਮਲਮਲ ਦੇ ਮੈਂ ਦੁਪੱਟਾ ਦੇ ਦਿੱਤਾ ਸੀਗਾ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਢੱਕਿਆ ਹੋਇਆ। ਦੋ ਧੁੱਪਾਂ ਲੱਗ ਗਈਆਂ, ਤਕਰੀਬਨ ਦੋ ਦਿਨ ਲਵਾਏ ਆ ਮੈਂ। ਪਹਿਲਾਂ ਧੁੱਪ ਇੱਕ ਦਿਨ ਦੀ ਧੁੱਪ ਲਵਾਈ, ਉਸ ਤੋਂ ਬਾਅਦ ਇਹਨੂੰ ਮੈਂ ਰਾਤ ਨੂੰ ਅੰਦਰ ਰੱਖ ਲਿਆ ਸੀ ਸ਼ਾਮ ਪੈਣ 'ਤੇ, ਦੂਸਰੇ ਦਿਨ ਦੀ ਫਿਰ ਧੁੱਪ ਲਵਾਈ ਆ। ਕਿਉਂਕਿ ਜਿੰਨੀ ਆਪਾਂ ਇਹਨੂੰ ਵਧੀਆ ਧੁੱਪ ਲਵਾਵਾਂਗੇ, ਇਹ ਅਚਾਰ ਉਨਾ ਹੀ ਵਧੀਆ ਬਣੂਗਾ, ਚੀੜਾ ਨਹੀਂ ਬਣੂਗਾ, ਸੋਫਟ ਅਚਾਰ ਬਣ ਕੇ ਤਿਆਰ ਹੋਊਗਾ। ਲਓ ਜੀ, ਹੁਣ ਮੈਂ ਇਹਨੂੰ ਅੱਜ ਦੂਸਰੇ ਦਿਨ ਇਹਨੂੰ ਮੈਂ ਚੁੱਕ ਕੇ ਲਿਜਾ ਰਹੀ ਹਾਂ ਅਚਾਰ ਪਾਉਣ ਵਾਸਤੇ। ਅਤੇ ਜੀ ਅਚਾਰ ਇਹ ਪਾਉਣ ਵਾਸਤੇ ਆ ਦੇਖੋ, ਤੁਹਾਨੂੰ ਮੈਂ ਮਸਾਲੇ ਦਿਖਾ ਰਹੀ ਹਾਂ। ਦੋ ਚਮਚ ਜੀਰੇ ਦੇ ਆ, ਇੱਕ ਚਮਚ ਅਜਵਾਇਣ ਦਾ ਆ, ਦੋ ਤੋਂ ਤਿੰਨ ਤਿੰਨ ਚਮਚ ਹੈਗੇ ਆ ਜੀ ਇਹ ਸੌਂਫ ਦੇ, ਅਤੇ ਇਹ ਹੈਗੀਆਂ ਜੀ ਦਸ ਵੀਹ ਪੱਚੀ ਦਾਣੇ ਹੈਗੇ ਆ ਵੱਡੀ ਇਲਾਇ ਛੋ ਕਾਲੀ ਮਿਰਚ ਦੇ, ਦਾਲਚੀਨੀ ਆ, ਦੋ ਤਿੰਨ ਬੜੀਆਂ ਇਲਾਇਚੀਆਂ ਆ, ਲੌਂਗ ਆ ਅਤੇ ਮੇਥੀ ਦਾਣਾ ਆ। ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਡਰਾਈ ਰੋਸਟ ਕਰਨਾ ਆ ਇਸ ਤਰ੍ਹਾਂ ਪੈਨ ਦੇ ਵਿੱਚ ਪਾ ਕੇ। ਅਗਰ ਤੁਸੀਂ ਚਾਹੋ ਤਾਂ ਡਰਾਈ ਰੋਸਟ ਕਰ ਲਓ, ਅਗਰ ਤੁਸੀਂ ਮਸਾਲਿਆਂ ਦੇ ਵਿੱਚ ਭੁੰਨਣਾ ਚਾਹੁੰਦੇ ਆ ਉਸ ਤਰ੍ਹਾਂ ਵੀ ਭੁੰਨ ਸਕਦੇ ਆ, ਕਿਉਂਕਿ ਮਸਾਲੇ ਭੁੰਨਣ ਦੇ ਵਿੱਚ ਵੀ ਇਹ ਵਧੀਆ ਹੋ ਜਾਂਦੇ, ਪਰ ਮੈਂ ਡਰਾਈ ਰੋਸਟ ਹੀ ਕਰਕੇ ਪਾਉਂਦੀ ਹਾਂ ਤਾਂ ਜੋ ਕਿਸੇ ਕਿਸਮ ਦਾ ਅਚਾਰ ਬਣਾਉਣ ਵਿੱਚ ਕੋਈ ਵੀ ਲਾਪਰਵਾਹੀ ਨਾ ਹੋਵੇ ਅਤੇ ਅਚਾਰ ਸਾਡਾ ਵਧੀਆ ਬਣੇ। ਜਿਹੜੀ ਬੜੀ ਇਲਾਇਚੀ ਆ, ਇਹਦੇ ਵੀ ਮੈਂ ਇਸ ਤਰ੍ਹਾਂ ਦਾਣੇ ਕੱਢ ਲੈਣੇ ਆ। ਦਾਣੇ ਕੱਢ ਕੇ ਹੀ ਇਹ ਆਹ ਦੇਖੋ ਇਸ ਤਰ੍ਹਾਂ ਪਾਉਣੇ ਆ। ਜਿਹੜਾ ਛਿਲਕਾ ਆ, ਛਿਲਕਾ ਮੈਂ ਅਲੱਗ ਕਰ ਦੇਣਾ ਆ, ਅਗਰ ਤੁਸੀਂ ਚਾਹੋ ਛਿਲਕਾ ਵੀ ਵਿੱਚ ਲੈ ਸਕਦੇ ਆ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਭੁੰਨ ਲੈਣਾ ਆ। ਮੀਡੀਅਮ ਫਲੇਮ ਰੱਖਣੀ ਗੈਸ ਦੀ, ਜ਼ਿਆਦਾ ਤੇਜ਼ ਨਹੀਂ ਕਰਨੀ। ਜਦੋਂ ਖੁਸ਼ਬੂ ਆਉਣ ਲੱਗ ਜਾਵੇ ਤਾਂ ਇਹਨਾਂ ਮਸਾਲਿਆਂ ਨੂੰ ਆਪਾਂ ਠੰਡਾ ਕਰਨਾ ਆ। ਠੰਡਾ ਕਰਨ ਤੋਂ ਬਾਅਦ ਜੀ ਇਹਨੂੰ ਦਰਦਰਾ ਮਸਾਲਿਆਂ ਨੂੰ ਪੀਸਣਾ ਆ। ਹੁਣ ਜਦੋਂ ਇਹ ਮ ਗੈਸ ਦੀ ਫਲੇਮ ਬੰਦ ਕਰ ਦਿੱਤੀ ਆ, ਹੁਣ ਇਹਦੇ ਵਿੱਚ ਮੈਂ ਪਾਈ ਆ ਜੀ ਪੀਲੀ ਸਰ੍ਹੋਂ, ਜਿਹਨੂੰ ਆਪਾਂ ਰਾਈ ਵੀ ਕਹਿੰਦੇ ਆ। ਅਗਰ ਤੁਹਾਡੇ ਕੋਲ ਪੀਲੀ ਸਰ੍ਹੋਂ ਹੈਗੀ ਉਹ ਪਾ ਦਿਓ, ਅਗਰ ਤੁਹਾਡੇ ਕੋਲ ਦੂਸਰੀ ਮਸਟਰਡ ਸੀਡ ਜਿਹੜੇ ਬਲੈਕ ਹੁੰਦੇ ਆ ਉਹ ਪਾ ਦਿਓ, ਅਤੇ ਇੱਕ ਪਰਪਲ ਜਿਹੇ ਵੀ ਹੁੰਦੇ ਤੁਸੀਂ ਉਹ ਵੀ ਪਾ ਸਕਦੇ, ਜਿਹਨੂੰ ਆਪਾਂ ਰਾਈ ਕਹਿੰਦੇ ਆ। ਅਤੇ ਇਹਨੂੰ ਆਪਾਂ ਹੁਣ ਠੰਡਾ ਹੋਣ ਵਾਸਤੇ ਰੱਖ ਲਿਆ। ਅਤੇ ਦੂਸਰੇ ਪਾਸੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਗੁੜ। ਗੁੜ ਦੇ ਵਿੱਚ ਮੈਂ ਤਕਰੀਬਨ ਇੱਕ ਛੋਟੀ ਕੌਲੀ, ਛੋਟੀ ਜਿਹੜੀ ਹੁੰਦੀ ਮਤਲਬ ਅੱਧਾ ਕੱਪ ਰੱਖੋ ਜੀ, ਸਿਰਕੇ ਦਾ ਪਾਇਆ ਆ। ਗੁੜ ਨੂੰ ਮੈਂ ਸਿਰਕੇ ਦੇ ਵਿੱਚ ਭਿਉਂ ਦਿੱਤਾ ਅਤੇ ਆਹ ਦੇਖੋ, ਮਸਾਲੇ ਮੈਂ ਇਸ ਤਰ੍ਹਾਂ ਦਰਦਰੇ ਇਹਨਾਂ ਨੂੰ ਪੀਸ ਲਿਆ। ਮਸਾਲਿਆਂ ਨੂੰ ਬਿਲਕੁਲ ਪਾਊਡਰ ਨਹੀਂ ਬਣਾਉਣਾ, ਦਰਦਰਾ ਹੀ ਪੀਸਣਾ ਮਸਾਲਿਆਂ ਨੂੰ। ਗੈਸ ਦੀ ਫਲੇਮ ਔਨ ਕਰ ਲਈ ਆ ਜੀ। ਹੁਣ ਸਾਡੀ ਅਚਾਰ ਬਣਾਉਣ ਦੀ ਤਿਆਰੀ ਹੋਣ ਲੱਗੀ ਜੇ ਸ਼ੁਰੂ। ਬਰਤਨ ਜਿਹੜਾ ਮੋਟੇ ਤਲੇ ਦਾ ਲੈਣਾ, ਖੁੱਲ੍ਹਾ ਬਰਤਨ ਲੈਣਾ। ਇਹਦੇ ਵਿੱਚ ਮੈਂ ਦੋ ਤੋਂ ਤਿੰਨ ਕੜਛੀਆਂ ਜੀ ਸਰ੍ਹੋਂ ਦੇ ਤੇਲ ਦੀਆਂ ਲਈਆਂ। ਬਹੁਤ ਜ਼ਿਆਦਾ ਵੀ ਨਹੀਂ ਲੈਣਾ, ਬਹੁਤ ਘੱਟ ਵੀ ਤੇਲ ਨਹੀਂ ਲੈਣਾ। ਆਹ ਦੇਖੋ, ਸਰ੍ਹੋਂ ਦਾ ਤੇਲ ਪਾ ਲਿਆ। ਇਹਦੇ ਵਿੱਚ ਇੱਕ ਕੜੱਤਣ ਹੁੰਦੀ ਆ ਤੇਲ ਦੀ, ਕੌੜਾਪਨ ਹੁੰਦਾ, ਉਹਨੂੰ ਆਪਾਂ ਕੱਢਣਾ ਆ। ਅਤੇ ਜਿੰਨਾ ਚਿਰ ਉਹ ਬਿਲਕੁਲ ਤੇਲ ਸਾਡਾ ਨਾਲੇ ਪਤਲਾ ਹੋ ਜਾਂਦਾ ਹੈ ਅਤੇ ਨਾਲੇ ਕੜੱਤਣ ਨਿਕਲ ਜਾਂਦੀ ਆ। ਇਹ ਜੀ ਮੈਂ ਤਿੰਨ ਚਮਚ ਵੱਡੇ ਲਸਣ ਦੇ ਲਏ ਆ ਅਤੇ ਤਿੰਨ ਚਮਚ ਹੀ ਅਦਰਕ ਦੇ ਲਏ ਆ। ਤੇਲ ਸਾਡਾ ਗਰਮ ਹੋ ਚੁੱਕਾ ਸੀ ਜੀ, ਅਤੇ ਇਹਦੇ ਵਿੱਚ ਹੁਣ ਮੈਂ ਇਹ ਲਸਣ ਅਤੇ ਅਦਰਕ ਨੂੰ ਪਾ ਕੇ ਚੰਗੀ ਤਰ੍ਹਾਂ ਭੁੰਨਣਾ ਆ। ਦੇਖੋ, ਜ਼ਿਆਦਾ ਤੇਜ਼ ਜਦੋਂ ਤੇਲ ਗਰਮ ਹੋਵੇ, ਥੋੜ੍ਹਾ ਉਹਨੂੰ ਘੱਟ ਕਰ ਲੈਣਾ, ਥੋੜ੍ਹੀ ਵੇਟ ਕਰ ਲੈਣੀ, ਉਡੀਕ ਕਰ ਲੈਣੀ ਹੈ। ਥੋੜ੍ਹਾ ਜਿਹਾ ਤੇਲ ਘੱਟ, ਜਿਹੜਾ ਜ਼ਿਆਦਾ ਹਾਈ ਟੈਂਪਰੇਚਰ ਤੇਲ ਦਾ ਹੁੰਦਾ, ਥੋੜ੍ਹਾ ਘੱਟ ਜਾਵੇ, ਫੇਰ ਹੀ ਲਸਣ ਅਦਰਕ ਪਾਉਣਾ ਹੈ। ਜਿੰਨਾ ਆਪਾਂ ਮੀਡੀਅਮ ਫਲੇਮ 'ਤੇ ਭੁੰਨਾਂਗੇ, ਉਨਾ ਹੀ ਲਸਣ ਦਾ ਫਲੇਵਰ ਅਚਾਰ ਦੇ ਵਿੱਚ ਲਸਣ ਅਤੇ ਅਦਰਕ ਦਾ ਵੱਧ ਆਊਗਾ। ਲਸਣ ਨੂੰ ਉਨਾ ਚਿਰ ਭੁੰਨਣਾ ਜਿੰਨਾ ਚਿਰ ਇਹਦਾ ਬਿਲਕੁਲ ਕੱਚਾਪਨ ਖਤਮ ਨਹੀਂ ਹੋ ਜਾਂਦਾ। ਇਹ ਜੀ ਦੋ ਚਮਚੇ ਮੈਂ ਲਏ ਕਲੌਂਜੀ ਦੇ ਅਤੇ ਇੱਕ ਚਮਚ ਛੋਟਾ ਮੈਂ ਲਿਆ ਜੀ ਹਿੰਗ ਦਾ। ਹਿੰਗ ਜਿਹੜੀ ਆ ਬਹੁਤ ਜ਼ਰੂਰੀ ਆ ਪਾਉਣੀ। ਹਿੰਗ ਪਾਉਣ ਦੇ ਨਾਲ ਇਹ ਹੁੰਦਾ ਸਾਨੂੰ ਜਿਹੜਾ ਅਚਾਰ ਆ ਸਾਡਾ ਵਧੀਆ ਹੋਊਗਾ, ਹਾਜ਼ਮੇਦਾਰ ਹੋਊਗਾ ਅਤੇ ਸਾਡੇ ਪੇਟ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ, ਛੇਤੀ ਹਾਜ਼ਮ ਹੋਊਗਾ ਸਾਨੂੰ। ਅਤੇ ਨਾਲ ਹੀ ਜਿਹੜਾ ਇਹ ਗੁੜ ਆ ਆਪਾਂ ਸਿਰਕੇ ਦੇ ਵਿੱਚ ਭਿਉਂਤਾ ਹੋਇਆ, ਇਹ ਵੀ ਪਾ ਦੇਣਾ ਆ। ਅਗਰ ਤੁਸੀਂ ਜ਼ਿਆਦਾ ਅਚਾਰ ਦਾ ਖੱ ਖੱਟਾਪਨ ਕਰਨਾ ਚਾਹੁੰਦੇ, ਸਿਰਕਾ ਥੋੜ੍ਹਾ ਵਧਾ ਦਿਓ, ਵੈਸੇ ਠੀਕ ਆ, ਕਿਉਂਕਿ ਆਪਾਂ ਰਾਈ ਵੀ ਪਾਈ ਆ, ਆਪਾਂ ਹੋਰ ਵੀ ਮਸਾਲੇ ਪਾਉਣੇ ਆ, ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦੀ ਹਾਂ। ਅਤੇ ਗੁੜ ਨੂੰ ਬਿਲਕੁਲ ਚੰਗੀ ਤਰ੍ਹਾਂ ਇਹਦੇ ਵਿੱਚ ਪਕਾਉਣਾ ਆ। ਆਹ ਦੇਖੋ, ਗੁੜ 'ਚ ਪੂਰੀ ਤਰ੍ਹਾਂ ਮੈਲਟ ਹੋ ਗਿਆ ਅਤੇ ਨਾਲ ਜਿਹੜੇ ਆਪਣੇ ਦਰਦਰੇ ਮਸਾਲੇ ਸੀਗੇ ਕੁੱਟ ਕੇ ਰੱਖੇ ਹੋਏ, ਉਹ ਸਾਰੇ ਮਸਾਲੇ ਪਾ ਦੇਣੇ ਆ। ਇਹ ਡਿਪੈਂਡ ਕਰਦਾ ਜੀ ਅਚਾਰ ਦੀ ਕੁਆਂਟਿਟੀ 'ਤੇ, ਜਿੰਨੇ ਕੁ ਤੁਸੀਂ ਅਚਾਰ ਵਾਸਤੇ ਸਬਜ਼ੀਆਂ ਲਈਆਂ ਆ, ਉਸ ਹਿਸਾਬ ਦੇ ਨਾਲ ਹੀ ਤੁਸੀਂ ਮਸਾਲੇ ਪਾਉਣੇ ਆ। ਇਹ ਨਾ ਹੋਵੇ ਕਿ ਤੁਹਾਡੇ ਕੋਲ ਸਬਜ਼ੀਆਂ ਥੋੜ੍ਹੀਆਂ ਹੋਣ, ਮਸਾਲੇ ਜ਼ਿਆਦਾ ਹੋਣ, ਜਾਂ ਮਸਾਲੇ ਘੱਟ ਹੋਣ, ਸਬਜ਼ੀਆਂ ਜ਼ਿਆਦਾ ਹੋਣ। ਇੱਕ ਚਮਚ ਛੋਟਾ ਮੈਂ ਪਾਇਆ ਜੀ ਹਲਦੀ ਦਾ, ਦੋ ਤੋਂ ਤਿੰਨ ਚਮਚ ਪਾਏ ਆ ਜੀ ਦੇਗੀ ਲਾਲ ਮਿਰਚ, ਕਲਰ ਵਾਸਤੇ ਹੁੰਦੀ, ਵਧੀਆ ਹੁੰਦੀ ਆ। ਅਤੇ ਇੱਕ ਮੈਂ ਛੋਟਾ ਚਮਚ ਭਰ ਕੇ ਡੇਢ ਚਮਚ ਪਾਇਆ ਜੀ ਮੈਂ ਕਾਲੇ ਨਮਕ ਦਾ ਅਤੇ ਨਾਲ ਹੀ ਪਾਇਆ ਮੈਂ ਸੇਂਧਾ ਨਮਕ। ਇਹਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਆ, ਮਿਕਸ ਕਰਨਾ ਆ ਜੀ। ਆਹ ਦੇਖੋ, ਨਮਕ ਜਿਹੜਾ ਆ ਇਹ ਜ਼ਿਆਦਾ ਪਾਉਣਾ ਆ। ਸੇਂਧਾ ਨਮਕ ਦੇ ਮੈਂ ਤਕਰੀਬਨ ਤਿੰਨ ਵੱਡੇ ਚਮਚ ਜਿਹੜੇ ਆ ਉਹ ਭਰ ਕੇ ਪਾਏ ਆ। ਜਿੰਨਾ ਅਸੀਂ ਨਮਕ ਜ਼ਿਆਦਾ ਪਾਵਾਂਗੇ, ਉਨਾ ਅਚਾਰ ਸਾਡਾ ਵੱਧ ਟਾਈਮ ਰਹੂਗਾ, ਖਰਾਬ ਨਹੀਂ ਕਦੇ ਵੀ ਹੋਊਗਾ। ਅਗਰ ਹਮੇਸ਼ਾ ਅਚਾਰ ਖਰਾਬ ਹੋਊਗਾ, ਘੱਟ ਨਮਕ ਦੇ ਨਾਲ ਹੋਊਗਾ, ਨਮਕ ਘੱਟ ਹੋਊਗਾ ਜਾਂ ਉਹਦੇ ਵਿੱਚ ਗਿੱਲਾ ਭਾਂਡਾ ਪਾਇਆ ਹੋਊਗਾ, ਸੋਰੀ ਗਿੱਲਾ ਚਮਚ ਪਾਇਆ ਹੋਊਗਾ। ਦੂਸਰੇ ਪਾਸੇ ਜੀ ਮੈਨੂੰ ਯਾਦ ਭੁੱਲ ਗਿਆ ਸੀਗਾ, ਮੈਂ ਗੈਸ ਦੀ ਫਲੇਮ ਔਨ ਕਰਕੇ ਦੂਸਰੇ ਪਾਸੇ ਮੈਂ ਤੇਲ ਗਰਮ ਕਰਕੇ ਉਹਦੇ ਵਿੱਚ ਮੈਂ ਪਾਈ ਜੀ ਰਤਨਜੋਤ। ਰਤਨਜੋਤ ਜ਼ਰੂਰ ਪਾਇਆ ਕਰੋ ਜੀ ਅਚਾਰ ਦੇ ਵਿੱਚ। ਇਹਦੇ ਨਾਲ ਇਹ ਹੁੰਦਾ, ਇੱਕ ਤਾਂ ਅਚਾਰ ਦਾ ਕਲਰ ਬਹੁਤ ਸੋਹਣਾ ਆਉਂਦਾ, ਦੂਸਰਾ ਜੀ ਇਹ ਰਤਨਜੋਤ ਜਿਹੜੀ ਆ ਸਾਡੀਆਂ ਹੱਡੀਆਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਕਿਤੇ ਤੁਹਾਡੇ ਦਰਦ ਹੁੰਦੀ ਹੋਵੇ, ਤੁਸੀਂ ਇਹ ਤੇਲ ਬਣਾ ਕੇ ਰੱਖ ਲਓ, ਇਹ ਸਰੀਰ 'ਤੇ ਮਲੋ, ਇਹਨਾਂ ਬਹੁਤ ਫਾਇਦਾ ਹੁੰਦਾ ਆ। ਸੋ ਜੀ ਇਸ ਕਰਕੇ ਮੈਂ ਰਤਨਜੋਤ ਜਿਹੜਾ ਅਚਾਰ ਦੇ ਵਿੱਚ ਜ਼ਰੂਰ ਪਾਉਣਾ ਚਾਹੀਦਾ ਆ, ਮੈਂ ਪਾਉਂਦੀ ਹੁੰਦੀ ਹਾਂ। ਅਤੇ ਇਸ ਟਾਈਮ 'ਤੇ ਵੀ ਪਾਤਾ ਕੋਈ ਗੱਲ ਨਹੀਂ, ਅਗਰ ਆਪਾਂ ਜਿਸ ਟਾਈਮ 'ਤੇ ਇਹਦੇ ਵਿੱਚ ਲਸਣ ਅਦਰਕ ਪਾਉਂਦੇ ਉਸ ਟਾਈਮ 'ਤੇ ਵੀ ਪਾਇਆ ਜਾ ਸਕਦਾ ਆ। ਸੋ ਜੀ ਇਸ ਤਰ੍ਹਾਂ ਇਹਨੂੰ ਮੈਂ ਪਾਤਾ, ਪਾਉਣ ਤੋਂ ਬਾਅਦ ਹੁਣ ਇਹਨੂੰ ਵੀ ਸਾਰੇ ਨੂੰ ਮਿਕਸ ਕਰ ਲੈਣਾ। ਇਹਦਾ ਫਲੇਵਰ ਵੀ ਬਹੁਤ ਸੋਹਣਾ ਆਉਂਦਾ ਹੈ ਅਤੇ ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਆ। ਮਸਾਲੇ ਸਾਡੇ ਬਿਲਕੁਲ ਚੰਗੀ ਤਰ੍ਹਾਂ ਭੁੱਜ ਗਏ ਸੀ। ਹੁਣ ਮੈਂ ਪਾਣੀ ਇਹਦੇ ਵਿੱਚ ਗੋਭੀ ਅਤੇ ਗਾਜਰ। ਅਤੇ ਗੋਭੀ ਗਾਜਰ ਮੈਨੂੰ ਲੱਗ ਰਿਹਾ ਸੀ ਬਰਤਨ ਮੇਰਾ ਛੋਟਾ ਆ, ਪੈਨ ਛੋਟੀ ਆ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਕੋਈ ਵੀ ਕੰਮ ਕਰਦੇ ਆ, ਵਾਹਿਗੁਰੂ ਸਾਰੇ ਕੰਮ ਸਹੀ ਕਰਾਉਂਦੇ ਆ, ਆਪ ਹਾਜ਼ਰ ਨਾਜ਼ਰ ਹੁੰਦੇ ਆ ਜੀ। ਅਤੇ ਇਸ ਤਰ੍ਹਾਂ ਮੈਂ ਥੋੜ੍ਹਾ ਥੋੜ੍ਹਾ ਚਾ ਸਬਜ਼ੀ ਪਾ ਕੇ ਇਹਨੂੰ ਮਿਕਸ ਕਰਦੀ ਜਾ ਰਹੀ ਹਾਂ ਅਤੇ ਇੰਨੀ ਕੁ ਵਾਹਿਗੁਰੂ ਦੀ ਮਿਹਰ ਹੋਈ ਆ ਕਿ ਮਸਾਲੇ ਸਾਡੇ ਪੂਰੀ ਤਰ੍ਹਾਂ ਇਹਦੇ ਵਿੱਚ ਸਬਜ਼ੀਆਂ ਦੇ ਵਿੱਚ ਮਿਕਸ ਹੋ ਹੋ ਗਏ ਸੀਗੇ। ਮੈਨੂੰ ਹੋਰ ਬਰਤਨ ਨਹੀਂ ਲੈਣਾ ਪਿਆ। ਮੈਨੂੰ ਇਹੀ ਫਿਕਰ ਲੱਗਿਆ ਹੋਇਆ ਸੀ ਕਿ ਇਸ ਬਰਤਨ ਦੇ ਵਿੱਚ ਮਿਕਸ ਹੋ ਜਾਣ ਚੰਗੀ ਤਰ੍ਹਾਂ, ਕਿਉਂਕਿ ਮਸਾਲੇ ਜਿਹੜੇ ਆ ਸਬਜ਼ੀਆਂ ਦੇ ਅੰਦਰ ਤੱਕ ਪੂਰੀ ਤਰ੍ਹਾਂ ਜਾਣੇ ਚਾਹੀਦੇ ਆ, ਫਲੇਵਰ ਸਬਜ਼ੀ ਦੇ ਅੰਦਰ ਤੱਕ ਜਾਣਾ ਚਾਹੀਦਾ ਆ ਜੀ। ਆਹ ਦੇਖੋ ਜੀ, ਮੈਂ ਸਾਰੇ ਗੋਭੀ ਗਾਜਰ ਜਿਹੜੇ ਸੀਗੇ ਇਹਦੇ ਵਿੱਚ ਪਾ ਲਏ ਆ। ਪੂਰੇ ਗੋਭੀ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਟੋਸ ਕਰਨਾ ਆ, ਮਿਕਸ ਕਰਨਾ ਆ। ਦੋ ਇਸ ਤਰ੍ਹਾਂ ਤੁਸੀਂ ਵੱਡੇ ਸਪੂਨ ਲੈ ਲਓ। ਮੇਰੇ ਵੀ ਹੱਥ ਕੰਬ ਰਹੇ ਸੀ ਕਿਉਂਕਿ ਦੂਸਰੇ ਪਾਸੇ ਮੈਨੂੰ ਹੱਥ ਨੂੰ ਸੇਕ ਲੱਗ ਰਿਹਾ ਸੀ ਅਤੇ ਇੱਧਰੋਂ ਇਹ ਇਹ ਮੈਨੂੰ ਇਹ ਵੀ ਡਰ ਸੀਗਾ ਕਿ ਪੈਨ ਨਾ ਇੱਕ ਪਾਸੇ ਨੂੰ ਉਲਟ ਜਾਵੇ ਜਾਂ ਕੋਈ ਸਬਜ਼ੀ ਹੇਠਾਂ ਨਾ ਡਿੱਗੇ। ਪਰ ਬਹੁਤ ਵਧੀਆ ਜਦੋਂ ਇਹਨੇ ਅਚਾਰ ਨੇ ਹੌਲੀ ਹੌਲੀ ਬਣਨ ਲੱਗ ਪੈਣਾ ਅਤੇ ਇਹ ਜਿਹੜਾ ਇਹ ਉਨਾ ਥੋੜ੍ਹਾ ਜਿਹਾ ਘੱਟ ਜਾਣਾ। ਦੇਖੋ ਤੁਸੀਂ ਦੇਖ ਸਕਦੇ ਹੋ ਅਚਾਰ ਦੀ ਕੁਆਂਟਿਟੀ ਘੱਟ ਗਈ ਆ। ਅਤੇ ਇਹ ਮੈਂ ਜੀ ਇਹਦੇ ਵਿੱਚ ਪਾਉਣਾ ਜੀ ਇੱਕ ਤੋਂ ਡੇਢ ਚਮਚ ਭਰ ਕੇ ਜੀ ਮੈਂ ਪਾਇਆ ਇਹਦੇ ਵਿੱਚ ਆਮਚੂਰ ਪਾਊਡਰ। ਬਹੁਤ ਹੀ ਵਧੀਆ ਆਮਚੂਰ ਪਾਊਡਰ ਦਾ ਫਲੇਵਰ ਆਉਂਦਾ ਆ, ਬਹੁਤ ਹੀ ਜ਼ਿਆਦਾ ਵਧੀਆ, ਅਤੇ ਇੰਨਾ ਸੋਹਣਾ ਅਚਾਰ ਬਣ ਕੇ ਤਿਆਰ ਹੁੰਦਾ ਨਾ, ਤੁਸੀਂ ਇਸ ਤਰੀਕੇ ਨਾਲ ਬਣਾਇਓ। ਹੁਣ ਜਦੋਂ ਅਸੀਂ ਸਬਜ਼ੀਆਂ ਪਾਉਣੀਆਂ, ਥੋੜ੍ਹਾ ਜਿਹਾ ਪਾਣੀ ਸਬਜ਼ੀਆਂ ਨੇ ਹਜੇ ਛੱਡਣਾ ਆ ਅਤੇ ਇਹਨਾਂ ਸਬਜ਼ੀਆਂ ਨੂੰ ਆਪਾਂ ਬਿਲਕੁਲ ਪਾਣੀ ਇਹਨਾਂ ਦਾ ਸੁਖਾਉਣਾ ਆ। ਆਹ ਦੇਖੋ, ਪਾਣੀ ਬਿਲਕੁਲ ਸਾਡਾ ਸੋਖ ਹੋ ਚੁੱਕਾ ਆ ਜੀ, ਅਚਾਰ ਸਾਡਾ ਬਣ ਚੁੱਕਾ ਆ। ਆਹ ਲਓ ਜੀ, ਦੇਖੋ ਇੰਨੀ ਖੁਸ਼ਬੂ ਵਧੀਆ ਆ ਰਹੀ ਸੀ, ਇੰਨੀ ਸਮੈਲ ਵਧੀਆ ਆ ਰਹੀ ਸੀਗੀ, ਕਿਉਂਕਿ ਆਪਾਂ ਪ੍ਰੋਪਰ ਸਾਰੇ ਮਸਾਲੇ ਪਾਏ ਆ, ਲੌਂਗ, ਵੱਡੀਆਂ ਇਲਾਇਚੀਆਂ, ਕਾਲੀਆਂ ਮਿਰਚਾਂ ਅਤੇ ਦਾਲਚੀਨੀ, ਜੀਰਾ, ਸਭ ਕੁਛ ਪਾਇਆ। ਸਾਡਾ ਅਚਾਰ ਬਹੁਤ ਹੀ ਵਧੀਆ ਪਰਫੈਕਟ ਬਣ ਕੇ ਤਿਆਰ ਹੋਇਆ ਆ। ਅਤੇ ਇੱਕ ਪਾਸੇ ਮੈਂ ਜੀ ਇਹ ਜਿਹੜਾ ਕੱਚਾ ਕੋਲਾ ਹੁੰਦਾ, ਇਹਨੂੰ ਮੈਂ ਗੈਸ ਦੀ ਫਲੇਮ 'ਤੇ ਥੋੜ੍ਹਾ ਜਿਹਾ ਗਰਮ ਕਰਨ ਤੋਂ ਬਾਅਦ ਇਸ 'ਤੇ ਥੋੜ੍ਹੀ ਜਿਹੀ ਮੈਂ ਪਾਈ ਹਿੰਗ। ਆਹ ਦੇਖੋ, ਇਸ ਤਰ੍ਹਾਂ ਹਿੰਗ ਪਾਉਣ ਤੋਂ ਬਾਅਦ ਜੀ ਥੋੜ੍ਹਾ ਜਿਹਾ ਇਹਦੇ ਉੱਤੇ ਪਾਇਆ ਦੋ ਤਿੰਨ ਤਿਵਕੇ, ਦੋ ਤਿੰਨ ਬੂੰਦਾਂ ਪਾਈਆਂ ਜੀ ਸਰ੍ਹੋਂ ਦੇ ਤੇਲ ਦੀਆਂ, ਅਤੇ ਇਹਦਾ ਆਪਾਂ ਦੇਣਾ ਆ ਧੂੰਆਂ ਡੱਬੇ ਨੂੰ। ਇੱਕ ਸਮੋਕੀ ਫਲੇਵਰ ਆਉਂਦਾ ਆ। ਇਹ ਜਿਹੜਾ ਆ ਇਹ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦਾ ਅਤੇ ਬਿਲਕੁਲ ਸਾਡੇ ਅਚਾਰ ਨੂੰ ਫਰੈਸ਼ ਰੱਖਦਾ ਆ, ਤਾਜ਼ਾ ਰੱਖਦਾ ਆ। ਦੇਖੋ, ਇਸ ਤਰ੍ਹਾਂ ਜਦੋਂ ਪੂਰਾ ਇਹਦੇ ਵਿੱਚ ਧੂੰਆਂ ਭਰ ਜਾਵੇ, ਮੈਂ ਦੂਸਰਾ ਡੱਬਾ ਵੀ ਰੱਖ ਦਿੱਤਾ ਇਹਦੇ ਉੱਤੇ, ਅਤੇ ਉਨੀ ਦੇਰ ਜੀ ਆਪਾਂ ਇਹਦੇ ਵਿੱਚ ਮੈਂ ਕਿਸੇ ਕੜਛੀ ਦੇ ਨਾਲ ਇਸ ਤਰ੍ਹਾਂ ਇਹਦੇ ਵਿੱਚ ਅਚਾਰ ਪਾਉਣਾ ਆ, ਜਾਂ ਤਾਂ ਜੋ ਅਚਾਰ ਬਹੁਤ ਹੀ ਵਧੀਆ ਫਲੇਵਰਫੁੱਲ ਪੂਰਾ ਸਮੋਕੀ ਅਚਾਰ ਬਣ ਕੇ ਤਿਆਰ ਹੋਵੇ ਸਾਡਾ। ਅਤੇ ਨਾਲ ਹੀ ਨਾਲ ਤੁਸੀਂ ਚਾਹੋ ਤਾਂ ਤੁਸੀਂ ਇਹਦਾ ਢੱਕਣ ਲਗਾਉਂਦੇ ਜਾਓ ਅਤੇ ਬਸ ਇਹਨੂੰ ਅਚਾਰ ਸਾਡਾ ਬਣ ਕੇ ਤਿਆਰ ਆ। ਤੁਸੀਂ ਚਾਹੋ ਤਾਂ ਉਸੇ ਦਿਨ ਖਾ ਸਕਦੇ ਆ, ਦੂਸਰੇ ਦਿਨ ਖਾ ਸਕਦੇ ਆ, ਪਰ ਇੱਕ ਗੱਲ ਦਾ ਧਿਆਨ ਰੱਖਣਾ ਜੀ, ਅਚਾਰ ਠੰਡਾ ਹੋਇਆ ਹੀ ਬਰਤਨ ਵਿੱਚ ਪਾਉਣਾ। ਦੇਖੋ ਜੀ, ਅਚਾਰ ਬਿਲਕੁਲ ਠੰਡਾ ਹੋਇਆ ਹੀ ਮੈਂ ਇਹਨੂੰ ਪਾ ਰਹੀ ਹਾਂ ਬਰਤਨਾਂ ਦੇ ਵਿੱਚ। ਬਰਤਨ ਜਿਹੜਾ ਹੋਣਾ ਚਾਹੀਦਾ ਆ ਉਹ ਸੁੱਕਾ ਹੋਣਾ ਚਾਹੀਦਾ ਬਿਲਕੁਲ, ਚਾਹੇ ਕੱਚ ਦਾ ਹੋਵੇ ਚਾਹੇ ਪਲਾਸਟਿਕ ਦਾ ਹੋਵੇ, ਹੋਣਾ ਸੁੱਕਾ ਚਾਹੀਦਾ ਆ। ਲਓ ਜੀ, ਤੁਸੀਂ ਦੇਖੋ ਇੰਨੀ ਕੁ ਵਾਹਿਗੁਰੂ ਦੀ ਕਿਰਪਾ ਆ ਕਿ ਸਾਡਾ ਅਚਾਰ ਜਿਹੜਾ ਆ ਸਾਡੇ ਦੋ ਤੋਂ ਤਿੰਨ ਡੱਬੇ ਭਰ ਕੇ ਤਿਆਰ ਹੋ ਗਏ ਆ ਜੀ। ਆਹ ਲਓ ਜੀ, ਇੱਕ ਡੱਬੇ ਦੇ ਵਿੱਚ ਮੈਂ ਪੂਰਾ ਧੂੰਆਂ ਦਿੱਤਾ, ਦਿਖਾਇਆ ਹੋਇਆ ਆ, ਤਾਂ ਉਹਨੂੰ ਇੱਕ ਵਾਰੀ ਮੈਂ ਫੇਰ ਰੱਖਣ ਲੱਗੀ ਹਾਂ। ਅਤੇ ਤੁਸੀਂ ਜੀ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ। ਮੇਰੀਆਂ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਬੇਨਤੀ ਆ, ਜੋ ਜੋ ਵੀਡੀਓ ਦੇਖਦੇ ਆ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਕਿਹੋ ਜਿਹੀ ਵੀਡੀਓ ਲੱਗਦੀ ਆ। ਕੋਈ ਹੋਰ ਵੀਡੀਓ ਕਿਸੇ ਕਿਸਮ ਦੀ ਚਾਹੀਦੀ ਤੁਹਾਨੂੰ, ਕੋਈ ਰੈਸਪੀ ਚਾਹੀਦੀ, ਜ਼ਰੂਰ ਦੱਸਣਾ ਜੀ, ਅਤੇ ਹਾਜ਼ਰ ਹਾਂ ਜੀ ਤੁਹਾਡੀ ਸੇਵਾ ਦੇ ਵਿੱਚ। ਬਾਕੀ ਜੀ ਕਮੈਂਟ ਜ਼ਰੂਰ ਕਰਿਆ ਕਰੋ, ਜੇਕਰ ਪਹਿਲੀ ਵਾਰੀ ਦੇਖ ਰਿਹਾ ਤਾਂ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜੇਕਰ ਸਬਸਕ੍ਰਾਈਬ ਕੀਤਾ ਹੋਇਆ ਤਾਂ ਬਹੁਤ ਧੰਨਵਾਦ ਆ, ਨਹੀਂ ਕੀਤਾ ਤਾਂ ਕਰ ਦਿਓ, ਬਹੁਤ ਮਿਹਰਬਾਨੀ ਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਕਾਰੋਬਾਰਾਂ 'ਚ ਵਾਧੇ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਦੇਖੋ ਜੀ, ਸਾਡੇ ਤਿੰਨ ਡੱਬੇ ਭਰ ਕੇ ਤਿਆਰ ਹੋ ਗਏ ਆ ਜੀ ਗਾਜਰ ਤੇ ਗੋਭੀ ਦੇ ਅਚਾਰ ਦੇ। ਇਸ ਤਰ੍ਹਾਂ ਬਣਾਇਓ ਜੀ, ਖਾਓ, ਖੁਸ਼ ਰਹੋ, ਤੰਦਰੁਸਤ, ਚੰਗਾ ਤੰਦਰੁਸਤ ਰਹੋ, ਚੰਗਾ ਖਾਓ ਅਤੇ ਤੰਦਰੁਸਤ ਰਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਰਹੋ ਜੀ। ਬਿਲਕੁਲ ਅਚਾਰ ਠੰਡਾ ਹੋ ਚੁੱਕਾ ਸੀ। ਆ ਦੇਖੋ ਕਿੰਨਾ ਵਧੀਆ ਪੂਰਾ ਮਸਾਲੇ ਦੀ ਕੋਟਿੰਗ ਹੋ ਗਈ ਆ ਪੂਰੇ ਗਾਜਰਾਂ ਦੇ ਉੱਤੇ ਵੀ ਅਤੇ ਗੋਭੀ ਦੇ ਉੱਤੇ ਜੀ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਹੁਣ ਨਵੀਂ ਰੈਸਪੀ ਲੈ ਕੇ ਆਵਾਂਗੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਖੁਸ਼ ਰਹੋ।